ਇਹ ਬਾਈ ਦੋ ਹਜ਼ਾਰ ਦੋ ਮਾਡਲ ਟਰੈਕਟਰ ਆ।
ਠੀਕ ਹੈ ਜੀ।
ਚਾਰੇ ਟਾਇਰ ਨਵੇਂ ਆ, ਸਿੱਧੇ ਮੱਥੇ ਵਾਲਾ ਵੀਰੇ।
ਸਿੱਧੇ ਮੱਥੇ ਵਾਲਾ।
ਲੀਲਾ।
ਠੀਕ ਹੈ ਜੀ।
ਦੋ ਹਜ਼ਾਰ ਮਾਡਲ ਆ।
ਠੀਕ ਹੈ ਜੀ।
ਟਾਇਰ ਚਾਰੇ ਜਮਾਂ ਨਵੇਂ ਆ ਇਹਦੇ।
ਪਚਵੰਜਾ ਐਚ ਪੀ ਚ ਹੈ, ਸਾਦੀ ਸਾਰਾ ਸੀਲਡ ਹੈ।
ਸਾਰਾ ਸੀਲਡ ਟਰੈਕਟਰ ਹੈਗਾ। ਹਾਂਜੀ, ਇਕੱਲੇ ਰੈਂਬ ਰੈਂਬਾ ਚੀਜ਼ ਬਾਹਰੋਂ ਬਾਹਰੋਂ ਪੇਂਟ ਹੋਈ ਪਿਆ। ਓਰੀਜਨਲ ਕੰਪਨੀ ਦਾ ਪਾਵਰ ਸਟੀਅਰਿੰਗ ਹੈ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ।
ਤੇ ਟਾਇਰ ਹੈਗਾ ਅੱਸੀ ਪੈਸੇ ਜੱਟ ਦੇ।
ਠੀਕ ਹੈ ਜੀ।
ਤੇ ਉੱਚੇ ਮਾਡਲ ਦੇ ਲਾਈਟ ਲੂਟਾ ਸਾਰਾ ਕੁਝ ਓਰੀਜਨਲ ਲੱਗੀਆਂ ਹੋਈਆਂ ਨੇ।
ਸਾਰਾ ਕੁਛ ਓਰੀਜਨਲ ਹੈ ਬਾਈ, ਉੱਚੇ ਮਾਡਲ ਦੀਆਂ ਲਾਈਟਾਂ ਨੇ।
ਹਾਂ, ਕਨੋਪੀ ਲੱਗੀ ਵੀ ਹੈਗੀ, ਜਮਾ ਤੋਹਫਾ ਟਰੈਕਟਰ ਆ ਜੀ।
ਠੀਕ ਹੈ।
ਹਾਂਜੀ, ਕਾਲੀ ਵਾਲਾ ਪਾਵਰ ਸਟੀਅਰਿੰਗ ਹੋਇਆ ਵਾ ਓਰੀਜਨਲ।
ਲਓ ਵੀ ਮਿੱਤਰੋ, ਆਪਾਂ ਪਿੰਡ ਹੰਡਿਆਏ ਦੇ ਵਿੱਚ ਖੜੇ ਆ।
ਹਾਂਜੀ, ਸਤਿ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਬਲਵੰਤ ਕੋਲੇ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ?
ਬਹੁਤ ਵਧੀਆ ਵੀਰੇ।
ਤੇ ਬਾਈ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣੀ ਲੋਕੇਸ਼ਨ ਦੱਸ ਦਿਓ।
ਬਾਈ, ਬਠਿੰਡਾ ਰੋਡ ਤੋਂ ਸੜਕ ਆਉਂਦੀ ਹੈ ਖੁੱਡੀ ਰੋਡ।
ਠੀਕ ਹੈ ਜੀ।
ਖੁੱਡੀ ਰੋਡ ਹੰਡਿਆਇਆ।
ਠੀਕ ਹੈ ਜੀ।
ਰੇਲਵੇ ਫਾਟਕਾਂ ਜਮਾਂ ਨਾਲ ਆਪਣਾ ਮਕਾਨ।
ਰੇਲਵੇ ਫਾਟਕ ਦੇ ਨਾਲ ਹੈ।
ਹਾਂ, ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਰੱਖ ਸਾਡੇ ਬਲਵੰਤ?
ਵੀਰੇ, ਅੱਜ ਇਸ ਟਾਈਮ ਆਪਣੇ ਕੋਲ ਹੈਗਾ ਛੇ ਟਰੈਕਟਰ।
ਛੇ ਟਰੈਕਟਰ।
ਹਾਂਜੀ।
ਤੇ ਕੰਡੀਸ਼ਨਾਂ ਦੇ ਕਿਵੇਂ ਰਹਿਣਗੇ?
ਸਾਰੇ ਓਰੀਜਨਲ ਟਰੈਕਟਰ ਨੇ ਵੀਰੇ, ਟਾਇਰ ਸਾਰੇ ਓਕੇ, ਪੰਜਾਬ ਨੰਬਰ।
ਕਾਪੀ ਕਾਗਜ਼ਾਂ ਦੇ? ਪੰਜਾਬ ਨੰਬਰ।
ਹਾਂਜੀ, ਬਿਨਾਂ ਲੋਨ ਤੋਂ ਟਰੈਕਟਰ ਨੇ, ਕੋਈ ਲੋਨ ਨਹੀਂ ਇਹਨਾਂ ਤੇ, ਨਾ ਹੋ ਨਾ ਲੋਨ ਹੋਵੇ।
ਠੀਕ ਠੀਕ ਹੈ ਜੀ, ਬਿਨਾਂ ਲੋਨ ਤੋਂ।
ਹਾਂਜੀ, ਵਿੱਚ ਕਹਿੰਦੇ ਵੀ ਬਿਨਾਂ ਲੋਨ ਤੋਂ।
ਠੀਕ ਹੈ ਜੀ। ਹੁਣ ਆਪਾਂ ਮਹਿੰਦਰਾ ਤੋਂ ਸਟਾਰਟ ਕਰਦੇ ਹਾਂ ਜੀ, ਦੋ ਸੌ ਪੈਂਹਠ ਤੋਂ, ਸਰਪੰਚ ਤੋਂ।
ਹਾਂਜੀ।
ਇਹਦੇ ਬਾਰੇ ਬਾਈ ਦੱਸੀ ਜਰਾ।
ਇਹ ਬਾਈ ਦੋ ਹਜ਼ਾਰ ਦੋ ਮਾਡਲ ਟਰੈਕਟਰ ਆ।
ਠੀਕ ਹੈ ਜੀ।
ਚਾਰੇ ਟਾਇਰ ਨਵੇਂ ਆ।
ਠੀਕ ਹੈ ਜੀ।
ਸਾਰਾ ਇੰਜਨ ਕਹਿੰਦਾ ਬਾਈ ਓਕੇ ਜਮਾਂ।
ਜਮਾ ਇੰਜਨ ਗੇਅਰ ਦਾ ਓਕੇ ਆ,
ਜਮਾਂ ਬਾਹ ਕੇ ਤਸੱਲੀ ਕਰਕੇ ਲੈ ਯਾਰ।
ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਆ।
ਹਾਂ, ਸਰਪੰਚ ਮਾਡਲ ਆ।
ਠੀਕ ਹੈ ਜੀ।
ਹਾਂਜੀ, ਪੰਜਾਬ ਨੰਬਰ ਆ।
ਪੰਜਾਬ ਨੰਬਰ।
ਹਾਂਜੀ।
ਠੀਕ ਹੈ ਜੀ।
ਇਕੱਲੀ ਆਹ ਉੱਪਰ ਉੱਪਰੋਂ ਆਹ ਚੀਜ਼ ਪੇਂਟ ਹੋਈ ਵੀ ਹੈਗੀ, ਬਾਕੀ ਸਾਰਾ ਓਰੀਜਨਲ ਆ।
ਕੱਲੀ ਆਹ ਚੀਜ਼ ਪੇਂਟ ਹੋਈ ਹੋਈ, ਬਾਕੀ ਸਾਰਾ ਓਰੀਜਨਲ।
ਬਾਡੀ ਬੂਡੀ ਲੈਣ ਦਾ ਸਾਰਾ ਕੁਝ ਓਰੀਜਨਲ ਆ।
ਠੀਕ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਬਾਈ ਕਹਿੰਦਾ ਬਾਕੀ ਸਾਰਾ ਓਰੀਜਨਲ ਹੈ ਤੇ ਟਰੈਕਟਰ ਦੇਖ ਸਕਦੇ ਹੋ।
ਹਾਂਜੀ।
ਤੇ ਮਾਡਲ ਬਾਈ ਇਹ ਜਸਵੰਤ?
ਦੋ ਹਜ਼ਾਰ ਦੋ ਜੀ।
ਦੋ ਹਜ਼ਾਰ ਦੋ।
ਹਾਂਜੀ।
ਦੋ ਮਾਡਲ ਦਾ ਰੇਟ?
ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ ਜੀ।
ਹਾਂਜੀ,
ਦੋ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਦੇ ਦਾਂਗੇ।
ਦੋ ਲੱਖ ਪੈਂਤੀ ਹਜ਼ਾਰ ਦਾ ਮਿੱਤਰੋ ਟਰੈਕਟਰ ਇਹ ਮੌਕੇ ਤੇ ਬਣੂਗਾ। ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਸਵਰਾਜ ਟਰੈਕਟਰ, ਤੁਸੀਂ ਦੇਖ ਸਕਦੇ ਹੋ, ਸਿੱਧੇ ਮੱਥੇ ਵਾਲਾ।
ਸਿੱਧੇ ਮੱਥੇ ਵਾਲਾ ਵੀਰੇ। ਲੀਲਾ।
ਠੀਕ ਹੈ ਜੀ।
ਦੋ ਹਜ਼ਾਰ ਮਾਡਲ ਆ।
ਠੀਕ ਹੈ ਜੀ।
ਟਾਇਰ ਚਾਰੇ ਜਮਾਂ ਨਵੇਂ ਆ ਇਹਦੇ।
ਟਾਇਰ ਚਾਰੇ ਨਵੇਂ ਪਏ ਨੇ ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂਜੀ।
ਇੰਜਨ ਗੇਅਰ ਦਾ ਕਿਵੇਂ ਆ?
ਬਾਈ ਜੀ, ਫੁੱਲ ਗਾਰੰਟੀ ਹੈਗੀ।
ਫੁੱਲ ਗਾਰੰਟੀ ਹੈ।
ਹਾਂਜੀ।
ਠੀਕ ਹੈ, ਬਾਈ ਕਹਿੰਦਾ ਫੁੱਲ ਗਾਰੰਟੀ ਹੈ। ਬਾਹਰ ਪੰਪ ਵਾਲਾ ਆ ਗਿਆ ਮਿੱਤਰੋ, ਸੇ ਝਿਰੀ ਬਾਹਰ ਪੰਪ ਵਾਲਾ ਟਰੈਕਟਰ ਦੇਖ ਸਕਦੇ ਹੋ।
ਹਾਂਜੀ, ਛੇ ਝਿਰੀ ਹੈ।
ਤੇ ਮਾਡਲ ਇਹ ਦੋ ਹਜ਼ਾਰ ਪੂਰਾ।
ਦੋ ਹਜ਼ਾਰ ਮਾਡਲ ਜੀ। ਹਾਂਜੀ।
ਤੇ ਰੇਟ ਇਹਦਾ?
ਰੇਟ ਬਾਈ ਇਹਦਾ ਹੈਗਾ ਦੋ ਲੱਖ ਪੈਂਹਠ ਹਜ਼ਾਰ ਰੁਪਏ।
ਤੇ ਮੌਕੇ ਤੇ
ਦੋ ਲੱਖ ਚਾਲੀ ਹਜ਼ਾਰ ਰੇਟ ਦੇ ਦਾਂਗੇ।
ਦੋ ਲੱਖ ਚਾਲੀ ਹਜ਼ਾਰ ਦਾ ਮੌਕੇ ਤੇ ਬਣੂਗਾ ਮਿੱਤਰੋ। ਤੇ ਬੰਪਰ ਪੇਂਟ ਹੋਇਆ ਹੋਇਆ, ਬਾਕੀ ਬਾਈ ਕਹਿੰਦਾ ਸਾਰਾ ਓਰੀਜਨਲ ਹੈ।
ਹਾਂਜੀ, ਮਾੜੇ ਮੋਟੀ ਜੀ ਜਿੰਨੇ ਉਹ ਮਰਾੜਾ ਪਿੱਲਰ ਥੋੜ੍ਹੇ ਖਰਾਬ ਸੀਗੇ, ਉਹ ਕਰਵਾਏ ਗਏ।
ਅੱਛਾ ਜੀ। ਠੀਕ ਹੈ ਜੀ।
ਆ ਇੱਥੋਂ ਆਹ ਚੀਜ਼ ਮਾੜੀ ਮੋਟੀ ਜੀ, ਆਹ ਚੀਜ਼ ਆਹ ਓਰੀਜਨਲ, ਸਾਰਾ ਓਰੀਜਨਲ ਆ ਗਈ।
ਠੀਕ ਹੈ ਜੀ। ਠੀਕ ਹੈ ਜੀ।
ਕੰਨੀ ਆਹ ਚੀਜ਼ ਖਰਾਬ ਥੋੜ੍ਹੀ ਜਿਹੀ ਇੱਥੋਂ ਇੰਨਾ ਹੋਈ ਵੀ ਜੀ, ਇਸ ਤਰ੍ਹਾਂ ਦੀ ਹੋਈ ਵੀ ਜੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਮੂਹਰੇ ਆ ਗਿਆ ਸੱਤੀ ਤੀਹ ਹਾਲ ਨਿਊ ਹਾਲੈਂਡ ਫੋਰਡ, ਇਹਦੇ ਬਾਰੇ ਦੱਸੀ ਬਾਈ।
ਨਿਊ, ਹਾਂਜੀ। ਇਹ ਬਾਈ ਪਚਵੰਜਾ ਐਚ ਪੀ ਵਾਲਾ ਹੈਗਾ, ਦੋ ਹਜ਼ਾਰ ਪੰਜ ਮਾਡਲ ਆ, ਪੰਜਾਬ ਨੰਬਰ ਆ, ਸਾਰਾ ਜੈਨੂਅਨ ਟਰੈਕਟਰ ਆ, ਚਾਰੇ ਟਾਇਰ ਜਮਾਂ ਨਵੇਂ ਐਮ ਆਰ ਐਫ ਸ਼ਕਤੀ ਲਾਈਫ ਦੇ ਆ, ਡੈਕ ਡੁੱਕ ਸਾਰਾ ਕੁਝ ਲੱਗਿਆ ਨਾਲ ਉਵੇਂ ਜਿਵੇਂ।
ਠੀਕ ਹੈ ਜੀ। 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 ਇਹ ਸਾਦੀ ਕਟਾਈ ਚ ਹੈ?
ਸਾਦੀ ਕਟਾਈ ਚ ਹੈਗੀ, ਪਚਵੰਜਾ ਐਚ ਪੀ ਦਾ,
ਸਾਦੀ ਕਟਾਈ ਚ ਹੈ ਮਿੱਤਰੋ ਇਹ। ਪਚਵੰਜਾ ਐਚ ਪੀ ਚ ਹੈ, ਸਾਦੀ, ਸਾਰਾ ਸੀਲਡ ਹੈ।
ਸਾਰਾ ਸੀਲਡ ਟਰੈਕਟਰ ਹੈਗਾ। ਹਾਂਜੀ, ਇਕੱਲੇ ਰੈਂਬ ਰੈਂਬਾ ਚੀਜ਼ ਬਾਹਰੋਂ ਬਾਹਰੋਂ ਪੇਂਟ ਹੋਈ ਵੇ।
ਠੀਕ ਹੈ ਜੀ। ਰਿੰਬਾਂ ਦੀ ਮਾੜਾ ਮੋਟਾ ਸੈਟਿੰਗ ਉਹੀ ਹੋਈ ਹੈ ਬਾਈ।
ਹਾਂ, ਇਕੱਲੀ ਆਹ ਹੋਈ ਵੀ, ਮਗਰਾੜ ਮੂੜ ਸਾਰੇ ਜੈਨੂਅਨ ਨੇ।
ਠੀਕ ਹੈ ਜੀ। ਮਗਰਾਟ ਮਗਰੂਟ ਸਾਰੇ ਰੇਜ ਨਾਲ ਨੇ।
ਬਾਜ ਟਰੈਕਟਰ ਦੀ ਇੱਕ ਭੂਰਾ ਵੀ ਹੈ ਨਹੀਂ ਮਗਰੋਂ।
ਠੀਕ ਹੈ ਜੀ।
ਇੰਜਨ ਉਂਜਨ ਟਰੈਕਟਰ ਦਾ ਚਾਹੇ ਵਾਹ ਕੇ ਤਸੱਲੀ ਕਰਕੇ ਲੈ ਜਾਏ ਬੰਦਾ।
ਚਾਹੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬਾਈ।
ਹਾਂਜੀ
ਇੰਜਨ ਗੇਅਰ ਦੀ ਬਾਈ ਫੁੱਲ ਗਾਰੰਟੀ ਦਿੰਦਾ, ਸਾਊਂਡ ਸਿਸਟਮ ਵਿੱਚ ਜਾਊ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ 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 ਹਾਂਜੀ।
ਤੇ ਇਹ ਮਾਡਲ ਪੰਜ ਪੰਜ ਚਿੱਪ ਵਾਲੀ ਕਾਪੀ ਆ, ਪੰਜ ਮਾਡਲ ਦਾ ਰੇਟ ਬਾਈ?
ਪੰਜ ਚਿੱਪ ਵਾਲੀ ਕਾਪੀ ਹੈ ਬਾਈ। ਰੇਟ ਦਾ ਹੈਗਾ, ਰੇਟ ਦਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਤਿੰਨ ਲੱਖ ਚਾਲੀ ਹਜ਼ਾਰ ਰੁਪਈਏ ਦਾ ਟਰੈਕਟਰ ਮੌਕੇ ਤੇ ਦੇ ਦਾਂਗੇ।
ਠੀਕ ਹੈ ਜੀ। ਤਿੰਨ ਲੱਖ ਚਾਲੀ ਹਜ਼ਾਰ ਦਾ ਮੌਕੇ ਤੇ ਇਹ ਟਰੈਕਟਰ ਮਿੱਤਰੋ ਬਣੂਗਾ।
ਐ ਨਹੀਂ ਮਗਰੋਂ ਕੜਾਂ ਕੜਾਂ ਕਰੀ ਜਾਂਦੇ ਬਾਜ ਬੂਜ ਜੀ, ਪੂਰਾ ਜਿਹੋ ਜਿਹਾ ਫੋੜ ਚਲਾ ਜਿਹੋ ਜਿਹਾ ਚੱਲ ਲਿਆ, ਜਮਾਂ ਹੀ ਬਾਜ ਨਹੀਂ।
ਠੀਕ ਹੈ, ਬਾਅਦ ਜ਼ਮੀਨ।
ਇੰਜਨ ਉਂਜਨ ਵੀ ਟਰੈਕਟਰ ਹੈ ਪੂਰਾ ਸੋਲਾਂ ਨੇ
ਠੀਕ ਹੈ ਜੀ। ਮੂਹਰੇ ਆ ਗਿਆ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ। ਸੱਠ ਦਾ।
ਬਾਈ ਜੀ। ਮਾਡਲ ਦਾ ਇਕੱਲਾ ਹੈਗਾ ਛੇ, ਪਰ ਟਰੈਕਟਰ ਦੀ ਕੰਡੀਸ਼ਨ ਹੈਗੀ ਤੇਰਾਂ ਚੌਦਾਂ ਮਾਡਲ ਵਰਗੀ।
ਠੀਕ ਹੈ ਜੀ। ਠੀਕ ਹੈ ਜੀ। ਪ੍ਰੈਸ਼ਰ ਕਟਾਈ ਚ।
ਓਰੀਜਨਲ ਕੰਪਨੀ ਦਾ ਪਾਵਰ ਸਟੀਅਰਿੰਗ ਹੈ, ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ, ਤੇ ਟਾਇਰ ਹੈਗਾ ਅੱਸੀ ਪੈਸੇ ਜੱਟ ਦੇ, ਤੇ ਉੱਚੇ ਮਾਡਲ ਦੇ ਲਾਈਟਾਂ ਲੂਟਾਂ ਸਾਰਾ ਕੁਝ ਓਰੀਜਨਲ ਲੱਗੀਆਂ ਹੋਈਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਾਰਾ ਕੁਛ ਰੇਨ ਵਾਲਾ ਬਾਈ, ਉੱਚੇ ਮਾਡਲ ਦੀਆਂ ਲਾਈਟਾਂ ਨੇ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂ, ਕਨੋਪੀ ਲੱਗੀ ਵੀ ਹੈਗੀ, ਸਾਰਾ ਜੈਨੂਅਨ ਟਰੈਕਟਰ ਆ ਬਾਈ। ਕਿਤੋਂ ਹਜੇ ਇੰਜਨ ਉਂਜਨ ਖੁੱਲਿਆ ਨਹੀਂ ਹੈਗਾ ਟਰੈਕਟਰ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ, ਕਲੱਚ ਵੀ ਨਹੀਂ ਖੁੱਲਿਆ ਵੀ ਟਰੈਕਟਰ ਦਾ।
ਇੰਜਨ ਕਿਤੇ ਵੀ ਨਹੀਂ ਖੁੱਲਿਆ। ਠੀਕ ਹੈ, ਕਲੱਚ ਵੀ ਨਹੀਂ ਖੁੱਲਿਆ।
ਹਾਂਜੀ ਹਾਂ ਬਾਈ, ਸਾਰਾ ਜਮਾ ਐਨ ਫੁੱਲ ਗਰੰਟੀ ਹੈ ਜੀ।
ਟਰੈਕਟਰ ਰੰਗ ਪੇਂਟ ਦਾ ਵੀ ਉਨਾ ਹੀ ਰੀਜਨਲ ਹੈ। ਠੀਕ ਹੈ, ਰੰਗ ਪੇਂਟ ਦਾ ਵੀ ਬਾਈ ਉਨੀ ਰੀਜਨਲ ਹੈ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਸਾਰਾ ਬਾਈ ਕਹਿੰਦਾ ਸੀਲਡ ਹੈ, ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਹਾਂਜੀ।
ਤੇ ਟਰੈਕਟਰ ਦੇਖ ਸਕਦੇ ਹੋ। ਤੇ ਮਾਡਲ ਇਹ
ਮਾਡਲ ਬਾਈ ਛੇ।
ਛੇ ਛੇ ਮਾਡਲ ਦਾ ਬਾਈ ਰੇਟ?
ਹਾਂਜੀ। ਰੇਟ ਬਾਈ ਜੀ ਹੈਗਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਜੀ।
ਤਿੰਨ ਲੱਖ ਪੈਂਹਠ ਹਜ਼ਾਰ ਮੌਕੇ ਤੇ।
ਹਾਂਜੀ। ਇਹ ਟਰੈਕਟਰ ਬਾਈ ਆਪਾਂ ਦੇ ਦਾਂਗੇ ਪੈਂਤੀ ਹਜ਼ਾਰ ਦਾ, ਤਿੰਨ ਲੱਖ।
ਤਿੰਨ ਲੱਖ ਪੈਂਤੀ ਹਜ਼ਾਰ ਦਾ ਮੌਕੇ ਤੇ ਟਰੈਕਟਰ ਇਹ ਮਿੱਤਰੋ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਹਾਂਜੀ।
ਮੂਹਰੇ ਆ ਗਿਆ ਉਨਾਹਠ ਗਿਆਰਾਂ, ਸਿੱਧੂ ਮੂਸੇ ਵਾਲੇ ਦੀ ਪਹਿਲੀ ਪਸੰਦ ਸੀ ਬਈ, ਘੋੜਾ ਬੰਪਰ ਲੱਗਿਆ ਹੋਇਆ ਟਰੈਕਟਰ, ਤੁਸੀਂ ਚੈੱਕ ਕਰ ਸਕਦੇ ਹੋ।
ਨਾਟ ਕਰਾ
ਬਾਈ ਦੱਸੀ, ਸਾਰਾ ਸੁੱਕਾ ਹੈ?
ਬਾਈ ਜੀ। ਇਹ ਤਾਂ ਜਮਾ ਤੋਹਫਾ ਟਰੈਕਟਰ ਆ ਜੀ।
ਠੀਕ ਹੈ।
ਹਾਂਜੀ, ਕਾਲੀ ਵਾਲਾ ਪਾਵਰ ਸਟੀਅਰਿੰਗ ਹੋਇਆ ਵਾ ਓਰੀਜਨਲ।
ਠੀਕ ਹੈ ਜੀ।
ਪੰਜਾਬ ਦੇ ਵਿੱਚ ਸਭ ਤੋਂ ਮਸ਼ਹੂਰ ਨੇ ਮੋਗੇ ਵਾਲੇ ਕਾਲੀ ਵਾਲੇ।
ਠੀਕ ਹੈ ਜੀ। ਠੀਕ ਹੈ ਜੀ।
ਡੀ I tram three ਹੋਇਆ ਵਾ ਹੈਗਾ।
ਠੀਕ ਹੈ ਜੀ।
ਕੋਈ ਮਗਰੋਂ ਆਵਾਜ਼ ਹੋਵੇ ਟਰੈਕਟਰ ਦੀ, ਆਪਾਂ ਖਰਚਾ ਦੇ ਦਾਂਗੇ ਵਾਪਸ ਵੀ, ਤੇਲ ਪਤਾਣੀ ਮੱਚੀ ਨਾ ਵੀ ਟਰੈਕਟਰ ਦਾ।
ਹਾਂਜੀ, ਠੀਕ ਹੈ ਜੀ।
ਬਾਹ ਕੇ ਤਸੱਲੀ, ਪੰਦਰਾਂ ਪਾ ਕੇ ਹਲ ਬਾਹਲਾ ਤਸੱਲੀ ਕਰ ਲੈਣਾ ਬੰਦਾ।
ਠੀਕ ਹੈ ਜੀ।
ਠੀਕ ਹੈ ਜੀ।
ਟਾਇਰਾਂ ਦੀ ਕੰਡੀਸ਼ਨ?
ਟਾਇਰ ਅੱਸੀ ਪਚਾਸੀ ਪੈਸੇ ਟਾਇਰ ਟਰੈਕਟਰ ਦੇ, ਰੈਂਬਰੋਂ ਸਾਰੇ ਜੈਨੂਅਨ ਨੇ।
ਅੱਸੀ ਪਚਾਸੀ ਪੈਸੇ ਟਾਇਰ ਪਏ ਨੇ। ਠੀਕ ਹੈ ਜੀ। ਬੀ ਕੇ ਟੀ ਦੇ ਟਾਇਰ ਨੇ ਹਨਾ?
ਵੀ ਕੇ ਟੀ ਦੇ ਟਾਇਰ ਮੂਹਰੇ ਜੇ ਕੇ ਦੇ ਹੈਗੇ।
ਠੀਕ ਹੈ ਜੀ। ਹੁੱਕ ਹੱਕ ਪੂਰੀ ਹੈਵੀ ਲੱਗੀ ਹੋਈ ਹੈ।
ਸਾਰਾ ਕੁਛ ਬਾਈ, ਇਕੱਲੇ ਮਗਰਾੜ ਪੇਂਟ ਹੋਏ ਪਿਆ।
ਠੀਕ ਹੈ ਜੀ।
ਜਾਂ ਮਾੜੀ ਮੋਟੀ ਆਹ ਚੀਜ਼ ਦੀ ਟਚਿੰਗ ਹੋਈ ਵੀ ਆ, ਮਾੜੀ ਮੋਟੀ ਐ ਸਾਨੂੰ ਰੁਪਈਏ ਵਿੱਚ ਪੰਦਰਾਂ ਪੈਸੇ ਟਚਿੰਗ ਹੈ ਟਰੈਕਟਰ ਦੀ।
ਠੀਕ ਹੈ ਜੀ। ਬਾਕੀ ਸਾਰਾ ਓਰੀਜਨਲ ਹੈ।
ਪਚਾਸੀ ਪੈਸੇ ਪਚਾਸੀ ਪੈਸੇ ਓਰੀਜਨਲ ਹੈ।
ਠੀਕ ਹੈ।
ਹਾਂਜੀ ਬਾਈ ਸਾਰਾ ਹਾਂ, ਜਿਹੜੇ ਓਰੀਜਨਲ ਬ੍ਰੇਕਾਂ ਹੁੰਦੇ ਨੇ ਉਹੀ ਬ੍ਰੇਕਾਂ ਨੇ।
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਤੇਲ ਬਰੇਗਾ ਹਨਾ। ਠੀਕ ਹੈ ਜੀ।
ਹਾਂ, ਇਹ ਸਾਰਾ ਜੈਨੂਅਨ ਟਰੈਕਟਰ ਹੈਗਾ।
ਸੈਨੂਅਨ।
ਹਾਂ, ਸਾਰੀ ਫਿਟਿੰਗ ਫੁਟਿੰਗ ਪੂਰੀ ਐ ਟੌਪ ਦੀ।
ਠੀਕ ਹੈ ਜੀ।
ਮੂਹਰੇ ਮਰਾੜ ਮੂੜ ਲੱਗੇ ਹੋਏ ਹੈਗੇ, ਧੱਕਵਾਂ ਬੈਂਪਰ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਮਾਡਲ ਇਹ
ਮਾਡਲ ਬਾਈ ਅਠਾਨਵੇਂ, ਬਰਨਾਲੇ ਦੇ ਨੰਬਰ ਆ, ਪੀ ਬੀ ਉੱਨੀ।
ਬਰਨਾਲੇ ਦਾ ਨੰਬਰ ਹੈ।
ਹਾਂਜੀ
ਅਠਾਨਵੇਂ ਮਾਡਲ ਦਾ ਰੇਟ ਬਾਈ?
ਬਾਈ ਰੇਟ ਤਾਂ ਹੈਗਾ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ, ਸਵਾ ਕੁ ਤਿੰਨ ਲੱਖ ਰੁਪਈਏ ਦਾ ਰੇਟ ਆਪਾਂ ਦੇ ਦਾਂਗੇ।
ਹਾਂਜੀ, ਸਵਾ ਤਿੰਨ ਲੱਖ ਦਾ ਇਹ ਟਰੈਕਟਰ ਮਿੱਤਰੋ ਬਣੂਗਾ।
ਹਾਂਜੀ, ਪੂਰੀ ਫੁੱਲ ਗਰੰਟੀ ਹੈ ਬਾਈ, ਤਸੱਲੀ ਵਾਹ ਕੇ ਲੈ ਜਾਵੇ ਬੰਦਾ।
ਬਾਹ ਕੇ ਲੈ ਜੇ, ਜੇ
ਮੈਂ ਕਿਹਾ ਪੰਦਰਾਂ ਹਲ ਪਾ ਕੇ ਬਾਹ ਕੇ ਲੈ ਕੇ ਜਾਵੇ ਟਰੈਕਟਰ।
ਪੰਦਰਾਂ ਹਲ ਪਾ ਕੇ ਬਾਹ ਕੇ ਲੈ ਜੇ।
ਹਾਂਜੀ ਹਾਂਜੀ
ਤੇ ਟਰੈਕਟਰ ਮਿੱਤਰੋ ਤੁਸੀਂ ਫੁੱਲ ਤਸੱਲੀ ਕਰਕੇ ਲੈ ਜਾਇਓ। ਮੂਹਰੇ ਆ ਗਿਆ ਪੰਤਾਲੀ ਗਿਆਰਾਂ, ਇਹਦੇ ਬਾਰੇ ਦੱਸੀ ਬਾਈ।
ਹਾਂਜੀ। ਇਹ ਬਾਈ ਮਾਡਲ ਨੜਿਨਵੇਂ ਆ, ਚਾਲੀ ਕੁ ਪੈਸੇ ਟਰੈਕਟਰ ਦੇ।
ਠੀਕ ਹੈ ਜੀ। ਚਾਲੀ ਕੁ ਪੈਸੇ ਟਾਇਰ ਨੇ, ਸਾਊਂਡ ਸਿਸਟਮ ਵਿੱਚ ਜੋ।
ਹਾਂਜੀ, ਸਾਰਾ ਕੁਝ ਵੀਰੇ ਨਾਲ ਹੀ ਜਿਵੇਂ ਖੜਾ ਇਸ ਤਰ੍ਹਾਂ ਹੀ ਆ।
ਠੀਕ ਹੈ ਜੀ।
ਟਾਇਰ ਟੂਰ ਵੀ ਚਾਲੀ ਕੁ ਪੈਸੇ ਹੈਗੇ ਟਰੈਕਟਰ ਦੇ।
ਠੀਕ ਹੈ ਜੀ।
ਸੈਲਫ ਸਟਾਰਟ ਟਰੈਕਟਰ ਦੇਵਾਂਗੇ ਆਪਾਂ ਇਹ, ਮੌਕੇ ਤੇ ਬੈਟਰੀ ਹੈ ਨਹੀਂ, ਦੇਵਾਂਗੇ ਸੈਲਫ ਸਟਾਰਟ।
ਠੀਕ ਹੈ ਜੀ। ਠੀਕ ਹੈ ਜੀ। ਤੇ
ਅਤੇ ਨੜਿਨਵੇਂ ਮਾਡਲ, ਪੰਜਾਬ ਨੰਬਰ, ਅਤੇ ਰੇਟ ਜੀ ਇੱਕ ਲੱਖ ਪੈਂਤੀ ਕੁ ਹਜ਼ਾਰ ਰੁਪਈਆ ਜੀ ਇਹਦਾ।
ਠੀਕ ਹੈ ਜੀ। ਤੇ ਰੇਟ ਇਹਦਾ ਇੱਕ ਲੱਖ ਪੈਂਤੀ ਹਜ਼ਾਰ। ਦੇਣਾ ਕਿੰਨੇ ਦਾ?
ਹਾਂ, ਇੱਕ ਲੱਖ ਵੀਹ ਹਜ਼ਾਰ ਰੇਟ ਦੇ ਦਾਂਗੇ ਬਾਈ ਆਪਾਂ।
ਇੱਕ ਲੱਖ ਵੀਹ ਹਜ਼ਾਰ ਦਾ ਟਰੈਕਟਰ ਇਹ ਮਿੱਤਰੋ ਬਣੂਗਾ।
ਹਾਂਜੀ
ਇਸ ਤੋਂ ਇਲਾਵਾ ਭਾਈ ਹੋਰ ਵੀ ਹੁੰਦੇ ਆ?
ਹਾਂ ਜੀ, ਇੱਕ ਆਪਣੇ ਕੋਲ ਅੱਠ ਮਾਡਲ ਟਰੈਕਟਰ ਆ ਜੀ, ਦੋ ਸੌ ਪੈਂਹਠ ਭੂਮੀ ਪੁੱਤਰ, ਉਹਦੇ ਚਾਰੇ ਟਾਇਰ ਨਵੇਂ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਟਰੈਕਟਰ ਦੇ ਦਾਂਗੇ ਆਪੇ ਦੋ ਲੱਖ ਸੱਠ ਹਜ਼ਾਰ ਰੁਪਈਏ ਦਾ।
ਠੀਕ ਹੈ ਜੀ।
ਇੱਕ ਟਰੈਕਟਰ ਬਾਈ ਆਪਣੇ ਕੋਲ ਹੈਗਾ ਚਾਰ ਸੌ ਪੰਤਾਲੀ ਪਾਵਰ ਟਰੈਕ, ਚਾਰੇ ਟਾਇਰ ਨਵੇਂ ਚੌਦਾਂ ਨੌ ਅਠਾਈ ਦੇ, ਡਬਲ ਪੀ ਟੀ ਓ ਅਤੇ ਡਬਲ ਕਲੱਚ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਟਰੈਕਟਰ ਦੇ ਦਾਂਗੇ ਆਪਾਂ ਦੋ ਲੱਖ ਪੈਂਤੀ ਕੁ ਹਜ਼ਾਰ ਰੁਪਈਏ ਦਾ।
ਠੀਕ ਹੈ ਜੀ।
ਇੱਕ ਸੋਨਾਲੀਕਾ ਪੈਂਤੀ ਵੀ ਹੈਗਾ ਪੰਦਰਾਂ ਮਾਡਲ ਦਾ, ਉਹ ਥੋੜ੍ਹਾ ਮਾੜਾ ਮੋਟਾ ਕੰਮ ਕੁੰਮ ਜਿਹਾ ਤਿਆਰ ਜਿਹਾ ਕਰਵਾਈ ਜਾਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਬਾਈ?
ਅਠਾਨਵੇਂ ਇੱਕ ਸੌ ਬਿਆਲੀ ਬਿਆਲੀ ਅੱਠ ਸੌ ਇੱਕੀ, ਅਠਾਨਵੇਂ ਇੱਕ ਸੌ ਬਿਆਲੀ ਬਿਆਲੀ ਅੱਠ ਸੌ ਇੱਕੀ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਓਕੇ ਵੀਰੇ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।